ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ UK ਦੀ। ਸੋ ਫਿਲਹਾਲ UK ਦੇ ਵਿੱਚ ਪੰਜਾਬੀ ਕਲਾਕਾਰਾਂ ਨੇ ਰੌਣਕਾਂ ਲਾਈਆਂ ਹੋਈਆਂ ਨੇ, ਕਾਰਨ ਸਾਊਥ ਹਾਲ ਦੇ ਵਿੱਚ ਜਿਹੜਾ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਕਹਿ ਸਕਦੇ ਹਾਂ ਕਿ ਸਾਲ ਪੱਧਰੀ ਇਹ ਮੇਲਾ ਜਿਹੜਾ ਕਰਵਾਇਆ ਜਾਂਦਾ ਹੈ ਸਾਊਥ ਹਾਲ ਦੇ ਵਿੱਚ, ਜਿਸ ਦੇ ਵਿੱਚ ਪੰਜਾਬੀ ਕਲਾਕਾਰਾਂ ਨੂੰ, ਗੀਤਕਾਰਾਂ ਨੂੰ ਸੁਣਨ ਦੇ ਲਈ UK ਦਾ ਹਰ ਇੱਕ ਨਿਵਾਸੀ ਇਸ ਮੇਲੇ ਨੂੰ ਦੇਖਣ ਦੇ ਲਈ ਖਾਸ ਤੌਰ ਤੇ ਪਹੁੰਚਦਾ ਹੈ। ਸੋ ਕਈ ਸਾਰੇ ਪੰਜਾਬੀ ਕਲਾਕਾਰ ਇਸ ਮੇਲੇ ਦੇ ਵਿੱਚ ਆਪਣੀ ਗਾਇਕੀ ਦੇ ਨਾਲ ਹਰ ਕਿਸੇ ਨੂੰ ਆਪਣਾ ਦੀਵਾਨਾ ਬਣਾ ਚੁੱਕੇ ਨੇ ਤੇ ਇਸੇ ਵਿਚਕਾਰ ਹੁਣ Simran Kaur Dhadli ਉੱਥੇ ਪਹੁੰਚੀ ਹੈ। ਜੀ ਬਿਲਕੁਲ, ਬਹੁਤ ਖੂਬਸੂਰਤ ਆਵਾਜ਼ ਦੀ ਮਲਿਕਾ Simran Kaur Dhadli, ਜੋ ਅਕਸਰ ਆਪਣੇ weight ਨੂੰ ਲੈ ਕੇ ਟਰੋਲ ਵੀ ਹੁੰਦੀ ਹੋਈ ਨਜ਼ਰ ਆਉਂਦੀ ਹੈ, ਇਸੇ ਦੇ ਵਿਚਕਾਰ ਉਸਨੇ UK ਦੇ ਵਿੱਚ ਪੂਰੀਆਂ ਧਮਾਲਾਂ ਮਚਾਈਆਂ ਹੋਈਆਂ ਨੇ, ਕਿਉਂਕਿ UK ਦੇ ਸਾਊਥ ਹਾਲ ਦੇ ਵਿੱਚ Simran Kaur Dhadli ਨੇ ਆਪਣੀ ਗਾਇਕੀ ਦੇ ਨਾਲ, ਆਪਣੇ ਗੀਤਾਂ ਦੇ ਨਾਲ ਉੱਥੇ ਵਸਦੇ ਹਰ ਇੱਕ ਪੰਜਾਬੀ ਨੂੰ ਆਪਣਾ ਦੀਵਾਨਾ ਬਣਾਇਆ। ਨਾ ਸਿਰਫ ਪੰਜਾਬੀਆਂ ਨੂੰ ਬਲਕਿ ਉੱਥੇ ਦੇ ਗੋਰਿਆਂ ਨੂੰ ਵੀ ਕਹਿ ਸਕਦੇ ਕਿ Simran Kaur Dhadli ਨੇ ਆਪਣੇ ਗੀਤਾਂ ਦੇ ਨਾਲ ਉਹਨਾਂ ਨੂੰ ਭੰਗੜੇ ਜ਼ਰੂਰ ਪਵਾਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ ਜਿੱਥੇ Simran Kaur Dhadli ਦੇ ਵੱਲੋਂ ਲਾਈਵ ਸ਼ੋਅ ਕੀਤਾ ਗਿਆ ਤੇ ਇਸ ਸ਼ੋਅ ਦੇ ਵਿੱਚ ਵੇਖ ਸਕਦੇ ਹੋ ਕਿ ਕਿੰਨਾ ਇਕੱਠ ਜਿਹੜਾ ਹੈ ਉਹ ਖਾਸ ਤੌਰ ਤੇ ਸਿਮਰਨ ਨੂੰ ਦੇਖਣ ਦੇ ਲਈ ਉੱਥੇ ਪਹੁੰਚਿਆ ਹੋਇਆ ਹੈ। ਸੋ ਦੱਸ ਦਈਏ ਕਿ ਇਹ ਮੇਲਾ ਕੋਈ ਛੋਟਾ-ਮੋਟਾ ਮੇਲਾ ਨਹੀਂ ਹੁੰਦਾ, ਬਲਕਿ ਇਸ ਦੇ ਵਿੱਚ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕੀ ਜਿਹੜੇ ਨੇ UK ਖਾਸ ਤੌਰ ਤੇ ਪਹੁੰਚਦੇ ਨੇ ਤੇ ਨਾਲ ਹੀ ਪੰਜਾਬੀ ਕਲਾਕਾਰਾਂ ਨੂੰ ਸੁਣਨ ਦੇ ਲਈ। ਤੇ ਇਸ ਹੀ ਮੇਲੇ ਦੀ ਹੁਣ ਸ਼ਿੰਗਾਰ ਕਹਿ ਸਕਦੇ ਬਣੀ ਹੈ Simran Kaur Dhadli. ਸੋ ਆਓ ਸੁਣਦੇ ਹਾਂ ਕਿ ਇਸ ਖੂਬਸੂਰਤ ਆਵਾਜ਼ ਦੇ ਨਾਲ ਸਿਮਰਨ ਨੇ ਇਸ ਲਾਈਵ ਸ਼ੋਅ ਦੇ ਵਿੱਚ ਚਾਰ ਚੰਨ ਲਾਏ ਨੇ।
ਨੀ ਤੂੰ ਕਿਉਂ ਘਬਰਾਉਂਦੀ ਅੜੀਏ ਨੀ, ਜੱਟ ਫੋਕੇ ਫੈਂਟਰ ਨਾ ਮਾਰੇ। ਬੜੀ ਵੱਡੀ ਹੈ ਢਾਣੀ ਜੱਟਾਂ ਦੀ, ਨੀ ਮੁੰਡਾ ਦਿਨੇ ਦਿਖਾ ਦੂੰ ਤਾਰੇ। ਨੀ ਮੈਨੂੰ ਮਾਣ ਬੜਾ ਹੈ ਉਹਨਾਂ ਤੇ, ਮੈਨੂੰ ਮਾਣ ਬੜਾ ਹੈ ਇਹਨਾਂ ਤੇ, ਉਹ ਜਿਹੜੇ ਮੋਢਾ ਜੋੜ ਕੇ ਨਾਲ ਖੜੇ, ਹੋ ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਮਿੱਤਰਾਂ ਦੇ ਯਾਰ ਬੜੇ। ਹੋ ਅੱਖਾਂ ਨੀਲੀਆਂ, ਅੱਖਾਂ ਨੀਲੀਆਂ ਚ ਕਜਲੇ ਦੀ ਧਾਰ ਵੇ, ਅਸੀਂ ਕਜਲਾ ਚੁਰਾਉਣਾ ਸੀ। ਹੋ ਜਾਂਦੇ ਨਾ ਦੁਖਾਂ, ਹੋ ਜਾਂਦੇ ਨਾ ਦੁਖਾਂ, ਨਾ ਦੁਖਾਂ ਵੀ ਦਿਲ ਮੈਨੂੰ ਹਾਰ ਵੇ। ਹੋ ਜਾਦੂ ਹੀਰਾਂ ਤੇ ਚਲਾਉਣਾ ਸੀ, ਹੋ ਗਈ ਚਰਚਾ ਵੇ ਸਾਰੇ ਤਾਨੇ ਕੁੜੀਆਂ ਨੇ ਮਾਰੇ। ਹੋ ਗਈ ਚਰਚਾ ਵੇ ਸਾਰੇ ਤਾਨੇ ਕੁੜੀਆਂ ਨੇ ਮਾਰੇ। ਚੱਲਦੀ ਕਹਾਣੀ ਸਾਡੇ ਪਿਆਰ ਦੀ, ਵੇਖ ਲੈ ਚੰਨਾ ਵੇ ਅੱਜ ਹਰ ਇੱਕ ਥਾਂ। ਸਾਡੇ ਕਾਲਜ ਦੀ ਕੰਧ ਉੱਤੇ ਲਿਖਤਾ ਕਿਸੇ ਨੇ ਅੱਜ, ਸਾਡੇ ਕਾਲਜ ਦੀ ਕੰਧ ਉੱਤੇ ਲਿਖਤਾ ਕਿਸੇ ਨੇ ਅੱਜ ਤੇਰਾ ਮੇਰਾ ਨਾਂ।
ਤੇ ਉੱਥੇ ਹੀ Yo Yo Honey Singh ਦੇ ਵੱਲੋਂ ਇੱਕ ਬਹੁਤ ਸੋਹਣੀ ਫੋਟੋ ਪੰਜਾਬੀ ਅਦਾਕਾਰਾ ਮੈਂਡੀ ਤੱਖੜ ਦੇ ਨਾਲ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਗਈ ਹੈ ਔਰ ਕਾਰਨ ਦੱਸਿਆ ਗਿਆ ਹੈ "Most awaited chapter of my life." ਬਹੁਤ ਸੋਹਣੇ ਕੈਪਸ਼ਨ ਦੇ ਨਾਲ ਹਨੀ ਸਿੰਘ ਨੇ ਹਰ ਕਿਸੇ ਨੂੰ ਹੁਣ ਸੋਚਣ ਲਈ ਮਜਬੂਰ ਜ਼ਰੂਰ ਕਰ ਦਿੱਤਾ ਹੈ ਕਿ ਆਖਿਰਕਾਰ ਉਹਨਾਂ ਦੀ ਜ਼ਿੰਦਗੀ ਦਾ ਇਹੋ ਜਿਹਾ ਕਿਹੜਾ ਚੈਪਟਰ ਹੈ ਜਿਸ ਨੂੰ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਡੀਕ ਰਹੇ ਸੀ। ਤੇ ਇਸ ਦੇ ਨਾਲ ਹੀ ਉਹਨਾਂ ਨੇ ਹਿੰਟ ਦਿੱਤਾ ਹੈ ਕਿ ਉਹਨਾਂ ਦਾ ਗੀਤ ਆ ਰਿਹਾ ਮੈਂਡੀ ਤੱਖੜ ਦੇ ਨਾਲ। ਸੋ ਬਹੁਤ ਸੋਹਣੇ ਕੈਪਸ਼ਨ ਦੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਇਹ ਕੋਈ ਇਕੱਲਾ ਗੀਤ ਨਹੀਂ ਹੈ, it's my life, it's not a song, it's my life. So 1000 Miles maybe ਇਸ ਗੀਤ ਦਾ ਨਾਮ ਹੋ ਸਕਦਾ ਹੈ ਜਿਸ ਦਾ ਉਹਨਾਂ ਨੇ ਕੈਪਸ਼ਨ ਦੇ ਵਿੱਚ ਜ਼ਿਕਰ ਕੀਤਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਉਤਸੁਕਤਾ ਸਾਰਿਆਂ ਦੀ ਜ਼ਰੂਰ ਵਧਾ ਦਿੱਤੀ ਹੈ ਕਿ ਮੈਂਡੀ ਤੱਖੜ ਦੇ ਨਾਲ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਗੀਤ ਦੀ ਉਡੀਕ ਕਰ ਰਹੇ ਸੀ, ਤਾਂ ਫਾਈਨਲੀ ਹੁਣ ਸਬੱਬ ਬਣਿਆ ਹੈ ਕਿ ਹਨੀ ਸਿੰਘ ਮੈਂਡੀ ਤੱਖੜ ਦੇ ਨਾਲ ਇਹ ਆਪਣਾ ਗੀਤ ਲੈ ਕੇ ਆਉਣ ਵਾਲੇ ਨੇ। ਸੋ ਕਮਿੰਗ ਸੂਨ ਦੱਸਿਆ ਹੈ, ਫਿਲਹਾਲ ਕੋਈ ਅੰਦਾਜ਼ਾ ਨਹੀਂ ਹੈ ਕਿ ਇਹ ਗੀਤ ਕਦੋਂ ਆਉਣ ਵਾਲਾ ਹੈ। ਹੋ ਸਕਦਾ ਹੈ ਕਿ ਇਸ ਗੀਤ ਦੀ ਫਿਲਹਾਲ ਸ਼ੂਟਿੰਗ ਹੀ ਕੰਪਲੀਟ ਹੋਈ ਹੋਵੇ। ਸੋ ਇਸ ਉਤਸੁਕਤਾ ਦੇ ਨਾਲ ਜਾਂ ਇੱਕ ਖੁਸ਼ੀ ਭਰੇ ਮੈਸੇਜ ਦੇ ਨਾਲ ਹਨੀ ਸਿੰਘ ਅਤੇ ਮੈਂਡੀ ਤੱਖੜ ਦੋਵਾਂ ਨੇ ਹੀ ਆਪਣੇ ਫੈਨਸ ਦੀ ਉਤਸੁਕਤਾ ਜ਼ਰੂਰ ਵਧਾ ਦਿੱਤੀ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੋਵਾਂ ਦਾ ਇਹ ਗੀਤ ਕਦੋਂ ਰਿਲੀਜ਼ ਹੋਵੇਗਾ ਤੇ ਆਖਿਰਕਾਰ ਇਸ ਗੀਤ ਦੇ ਵਿੱਚ ਐਸਾ ਕੀ ਹੋਣ ਵਾਲਾ ਹੈ ਕਿ ਹਨੀ ਸਿੰਘ ਅਤੇ ਨਾਲ ਹੀ ਮੈਂਡੀ ਤੱਖੜ ਦੋਵਾਂ ਨੂੰ ਇਸ ਗੀਤ ਦੀ ਇੰਨੀ ਉਡੀਕ ਹੈ। ਜੇਕਰ ਪੰਜਾਬੀ ਗਾਇਕਾਂ ਦੇ ਵਿੱਚੋਂ ਸਭ ਨੂੰ ਕਿਸੇ ਨੂੰ ਬਹੁਤ ਜ਼ਿਆਦਾ ਉਡੀਕ ਸੀ ਸੱਬਾ ਪੰਜਾਬੀ ਗਾਇਕ ਦੇ ਲੈਂਟਰ ਪੈਣ ਦੀ, ਤਾਂ ਉਹ G Khan ਸੀ। ਹਾਲਾਂਕਿ G Khan ਦੇ ਵੱਲੋਂ ਆਪਣੀ ਹਰ ਇੰਟਰਵਿਊ ਦੇ ਵਿੱਚ, ਆਪਣੀ ਹਰ ਸਟੋਰੀ ਦੇ ਵਿੱਚ ਸੱਬੇ ਦਾ ਜ਼ਿਕਰ ਜ਼ਰੂਰ ਕੀਤਾ ਜਾਂਦਾ ਹੈ ਤੇ ਇਸੇ ਦੇ ਵਿਚਕਾਰ G Khan ਕਾਫੀ ਇਸ ਲੈਂਟਰ ਨੂੰ ਲੈ ਕੇ ਐਕਸਾਈਟਿਡ ਜ਼ਰੂਰ ਸੀ ਕਿ ਜਦੋਂ ਸੱਬੇ ਦੇ ਪਿੰਡ ਉਸਦੇ ਘਰ ਦਾ ਲੈਂਟਰ ਪਵੇਗਾ ਤੇ ਉਹ ਖਾਸ ਤੌਰ ਤੇ ਉੱਥੇ ਜ਼ਰੂਰ ਪਹੁੰਚਣਗੇ। ਪਰ ਹੈਰਾਨੀ ਤਦੋਂ ਹੁੰਦੀ ਹੈ ਕਿ ਜਦੋਂ G Khan ਉੱਥੇ ਨਹੀਂ ਪਹੁੰਚਦੇ। ਹਾਲਾਂਕਿ ਪੰਜਾਬੀ ਇੰਡਸਟਰੀ ਦੇ ਕਈ ਸਾਰੇ ਕਲਾਕਾਰ ਸੱਬੇ ਨੂੰ ਸਪੋਰਟ ਕਰਨ ਦੇ ਲਈ ਪਹੁੰਚਦੇ ਨੇ, ਪੂਰਾ ਪਿੰਡ ਜਿਹੜਾ ਉੱਥੇ ਇਕੱਠਾ ਹੁੰਦਾ ਹੈ, ਪਰ ਇਸੇ ਦੇ ਵਿਚਕਾਰ ਹਰ ਕੋਈ G Khan ਨੂੰ ਲਗਾਤਾਰ ਮੈਸੇਜ ਜ਼ਰੂਰ ਕਰਦਾ ਹੈ ਕਿ G Khan ਆਖਿਰ ਸੱਬੇ ਕੋਲ ਕਿਉਂ ਨਹੀਂ ਪਹੁੰਚੇ, ਤੇ ਇਹੀ ਨਾਰਾਜ਼ਗੀ ਸੱਬੇ ਦੇ ਵੱਲੋਂ ਵੀ ਜਤਾਈ ਜਾਂਦੀ ਹੈ। ਸੋ ਹਾਲ ਹੀ ਦੇ ਵਿੱਚ G Khan ਦੇ ਵੱਲੋਂ ਇੱਕ ਸਟੋਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮਾਫੀ ਉਹਨਾਂ ਨੇ ਸੱਬੇ ਤੋਂ ਮੰਗੀ ਹੈ ਕਿ ਉਸ ਦੇ ਲੈਂਟਰ ਤੇ ਨਹੀਂ ਪਹੁੰਚ ਪਾਏ ਕਿਉਂਕਿ ਉਹ UK ਦੇ ਵਿੱਚ ਮੌਜੂਦ ਸੀ, ਜਿੱਥੇ ਉਹਨਾਂ ਦਾ ਲਾਈਵ ਸ਼ੋਅ ਸੀ ਤੇ ਉਹ ਕੁਝ ਹੀ ਦਿਨਾਂ ਦੇ ਵਿੱਚ ਉੱਥੋਂ ਵਿਹਲੇ ਹੋ ਜਾਣਗੇ ਤੇ 4 ਜੁਲਾਈ ਨੂੰ ਉਹ ਖਾਸ ਤੌਰ ਤੇ ਸੱਬੇ ਦੇ ਪਿੰਡ ਪਹੁੰਚਣਗੇ, ਜਿੱਥੇ ਉਹ ਰਲ ਕੇ ਉੱਥੇ ਕਹਿ ਸਕਦੇ ਹਾਂ ਕਿ ਲੰਚ ਕਰਨਗੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਸਾਰਿਆਂ ਨੂੰ ਜ਼ਰੂਰ ਕਿਹਾ ਹੈ ਕਿ ਉਹ ਸੱਬੇ ਤੋਂ ਖਾਸ ਤੌਰ ਤੇ ਮਾਫੀ ਮੰਗਦੇ ਨੇ ਤੇ ਜੇਕਰ ਜਿਹਨੇ ਕਿਸੇ ਨੇ ਮਿਲਣਾ ਹੈ G Khan ਅਤੇ ਸੱਬੇ ਨੂੰ ਤਾਂ ਉਹ 4 ਜੁਲਾਈ ਨੂੰ ਸੱਬੇ ਦੇ ਪਿੰਡ ਪਹੁੰਚਣ, ਤਾਂ ਕਿ ਉਹ G Khan ਅਤੇ ਸੱਬੇ ਦਾ ਇਹ ਖੂਬਸੂਰਤ ਰਿਲੇਸ਼ਨ ਕਹਿ ਸਕਦੇ ਹਾਂ ਕਿ ਜ਼ਰੂਰ ਔਨ ਸਕਰੀਨ ਦੇਖਣ। ਸੋ ਆਓ ਵੇਖਦੇ ਹਾਂ G Khan ਕੀ ਕੁਝ ਹੋਰ ਕਹਿੰਦੇ ਹੋਏ ਨਜ਼ਰ ਆਏ ਨੇ।
ਸ਼ਹਿਣਿਆ, ਸਾਰੇ ਪੁੱਛੀ ਜਾਂਦੇ ਸੱਬੇ ਦੇ ਲੈਂਟਰ ਤੇ ਨਹੀਂ ਆਇਆ, ਸੱਬੇ ਦੇ ਲੈਂਟਰ ਤੇ ਨਹੀਂ ਆਇਆ। ਉਹ ਮੈਂ ਸੀਗਾ ਇੰਗਲੈਂਡ ਜੀ ਤੇ ਮੈਂ 3 ਤਰੀਕ ਨੂੰ ਇੰਡੀਆ ਆ ਜਾਣਾ।
ਮਾਹੀ ਸ਼ਰਮਾ ਅਤੇ ਗੁਲਾਬ ਸਿੱਧੂ ਦੇ ਬਹੁਤ ਸਾਰੇ ਗੀਤ ਨੇ ਜੋ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਸੁਪਰ ਹਿੱਟ ਹੋਏ, ਤੇ ਇਸੇ ਦੇ ਵਿਚਕਾਰ ਮਾਹੀ ਸ਼ਰਮਾ ਤੇ ਗੁਲਾਬ ਸਿੱਧੂ ਇੱਕ ਹੋਰ ਨਵੇਂ ਗੀਤ ਦੀ ਸ਼ੂਟਿੰਗ ਕਰ ਰਹੇ ਨੇ ਤੇ ਇਸੇ ਵਿਚਕਾਰ ਉਹਨਾਂ ਦੋਵਾਂ ਦੀ ਇੱਕ ਬਹੁਤ ਸੋਹਣੀ ਵੀਡੀਓ ਰਾਜਸਥਾਨ ਤੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਦੋਵੇਂ ਜਿਹੜੇ ਨੇ ਰਾਜਸਥਾਨੀ dance ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਉਹੀ ਧੁਨਾਂ ਕਹਿ ਸਕਦੇ ਹਾਂ ਕਿ ਜਿਸ ਮਿਊਜ਼ਿਕ ਦੇ ਉੱਤੇ ਦੋਵਾਂ ਦੇ ਵੱਲੋਂ ਨੱਚਿਆ ਜਾ ਰਿਹਾ ਹੈ, ਇਸ ਪਲ ਨੂੰ ਇੰਜੋਏ ਕੀਤਾ ਜਾ ਰਿਹਾ ਹੈ। ਸੋ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਉਹ ਦੋਨੋਂ ਖਾਸ ਤੌਰ ਤੇ ਰਾਜਸਥਾਨ ਦੇ ਵਿੱਚ ਆਪਣੇ ਕਿਸੇ ਗੀਤ ਦੀ ਸ਼ੂਟਿੰਗ ਦੇ ਲਈ ਪਹੁੰਚੇ ਹੋਏ ਨੇ ਤੇ ਇਸੇ ਦੇ ਵਿਚਕਾਰ ਉਹਨਾਂ ਦੀ ਇਹ ਕਹਿ ਸਕਦੇ ਹਾਂ ਕਿ ਇੱਕ ਇੰਜੋਏ ਕਰਨ ਵਾਲੀ ਵੀਡੀਓ ਦੋਵਾਂ ਦੀ ਰਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਖੁੱਲੇ ਦਿਲ ਦੇ ਨਾਲ ਬਿਨਾਂ ਕਿਸੇ ਟੈਨਸ਼ਨ ਤੋਂ, ਬਿਨਾਂ ਕਿਸੇ ਸਟ੍ਰੈਸ ਤੋਂ ਦੋਵੇਂ ਮਸਤੀ ਕਰਦੇ ਹੋਏ ਵਿਖਾਈ ਦਿੱਤੇ ਨੇ ਤੇ ਨਾਲ ਹੀ ਇਸ ਰਾਜਸਥਾਨੀ dance ਦਾ ਲੁਤਫ ਚੱਕਦੇ ਹੋਏ ਨਜ਼ਰ ਆਏ ਨੇ। ਸੋ ਆਓ ਦੇਖਦੇ ਹਾਂ ਅਸੀਂ ਵੀ ਇਹ ਖੂਬਸੂਰਤ ਵੀਡੀਓ। ਪੰਜਾਬੀ ਗਾਇਕ ਖਾਨ ਸਾਹਿਬ ਲਗਾਤਾਰ ਆਪਣੇ ਲਾਈਵ ਸ਼ੋਜ਼ ਨੂੰ ਲੈ ਕੇ, ਆਪਣੇ ਹੁਨਰ ਨੂੰ ਲੈ ਕੇ ਹਮੇਸ਼ਾ ਜਾਣੇ ਜਾਂਦੇ ਨੇ ਤੇ ਉਹੀ ਅਜਿਹੇ ਸ਼ਖਸ ਨੇ ਜੋ ਕਹਿ ਸਕਦੇ ਹਾਂ ਕਿ ਨੌਜਵਾਨ ਪੀੜ੍ਹੀ ਦੇ ਵਿੱਚ ਜੋ ਨਵਾਂ ਹੁਨਰ ਆਉਂਦਾ ਹੈ ਤੇ ਉਸ ਨੂੰ ਪਹਿਲ ਵੀ ਜ਼ਰੂਰ ਦਿੰਦੇ ਨੇ। ਤੇ ਅਕਸਰ ਲਾਈਵ ਸ਼ੋਜ਼ ਦੇ ਵਿੱਚ ਜਿਹੜੇ ਬਹੁਤ ਸੋਹਣੀ ਆਵਾਜ਼ ਦੇ ਮਾਲਕ ਹੁੰਦੇ ਨੇ, ਉਹਨਾਂ ਨੂੰ ਪ੍ਰਾਇੋਰਟੀ ਦਿੰਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਤੇ ਇਸੇ ਦੇ ਵਿਚਕਾਰ ਖਾਨ ਸਾਹਿਬ ਇੱਕ ਲਾਈਵ ਸ਼ੋਅ ਕਰਦੇ ਨੇ, ਜਿਸ ਦੇ ਵਿੱਚ ਉਹ ਆਪਣਾ ਅਨਰਿਲੀਜ਼ਡ ਗੀਤ ਗਾਉਂਦੇ ਹੋਏ ਨਜ਼ਰ ਆਏ ਨੇ, ਜੋ ਬਿਲਕੁਲ ਬਹੁਤ ਘੱਟ ਹੁੰਦਾ ਹੈ ਕਿ ਕੋਈ ਗਾਇਕ ਜਿਹੜਾ ਹੈ ਆਪਣਾ ਜਿਹੜਾ ਉਹਨਾਂ ਦਾ ਰਿਲੀਜ਼ ਨਹੀਂ ਹੋਇਆ ਹਜੇ ਤੱਕ, ਉਸ ਨੂੰ ਹਿਡਨ ਰੱਖਦੇ ਨੇ ਗੀਤਾਂ ਨੂੰ ਜਾਂ ਸਿਰਫ ਸਮੇਂ ਆਉਣ ਤੇ ਹੀ ਸਾਰਿਆਂ ਨੂੰ ਦੱਸਦੇ ਨੇ। ਪਰ ਖਾਨ ਸਾਹਿਬ ਨੇ ਇਹ ਗੀਤ ਸਾਰਿਆਂ ਦੇ ਨਾਲ ਸ਼ੇਅਰ ਕੀਤਾ ਹੈ ਤੇ ਇਹ ਵੀ ਸਾਰਿਆਂ ਤੋਂ ਰਾਏ ਜ਼ਰੂਰ ਮੰਗੀ ਹੈ ਕਿ ਦੱਸੋ ਹੁਣ ਸਾਰੇ ਕਿ ਉਹ ਇਸ ਗੀਤ ਨੂੰ ਰਿਲੀਜ਼ ਕਰ ਦੇਣ, ਤਾਂ ਕਿਵੇਂ ਸਾਰਿਆਂ ਨੂੰ ਇਹ ਗੀਤ ਲੱਗਾ। ਤਾਂ ਖੂਬਸੂਰਤ ਆਵਾਜ਼ ਦੇ ਵਿੱਚ ਖਾਨ ਸਾਹਿਬ ਦਾ ਅਣਸੁਣਿਆ ਗੀਤ ਉਹਨਾਂ ਦੀ ਆਵਾਜ਼ ਦੇ ਵਿੱਚ ਤੇ ਨਾਲ ਹੀ ਹੋਰ ਕਿਸ ਤਰ੍ਹਾਂ ਦੀ ਰਾਏ ਉਹ ਆਪਣੇ ਚਾਹਣ ਵਾਲਿਆਂ ਤੋਂ ਲੈਂਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਛੱਲਾ ਰਿਹਾ ਨਾ ਸਾਡੀ ਉਂਗਲੀ ਦੇ ਨਾਪ ਦਾ, ਸਾਰਾ ਜ਼ਮਾਨਾ ਸਾਡਾ ਵੈਰੀ ਹੋਇਆ ਜਾਪਦਾ। ਸਭ ਔਖੇ ਸੀ ਲੈਣੇ ਜਿਨ੍ਹਾਂ ਦੇ ਬਗੈਰ ਕਦੇ, ਪਹਿਲਾਂ ਬੇਗਾਨੇ ਹੋਏ ਫਿਰ ਹੋਏ ਲਾਪਤਾ। ਧੋਖਾ ਦੁਬਾਰਾ ਦਿਲ ਖਾਏਗਾ, ਕੁਝ ਹਾਸਿਲ ਨਹੀਂ ਹੋਣਾ। ਆ ਲਾਈਨ ਸੁਣਨ ਵਾਲੀ ਹੈ, ਇਹਨਾਂ ਤੇ ਮਾਰੀ। ਅੱਛਾ ਕੈਮਰਾ ਬਾਜੂ। ਅੱਲਾ ਬਚਾਈ ਮੈਨੂੰ ਪਿਆਰ ਤੋਂ ਵੇ ਮੈਂ ਪਾਗਲ ਨਹੀਂ ਹੋਣਾ। ਅੱਲਾ ਬਚਾਈ ਮੈਨੂੰ ਪਿਆਰ ਤੋਂ ਵੇ ਮੈਂ ਪਾਗਲ ਨਹੀਂ ਹੋਣਾ, ਪਾਗਲ ਨਹੀਂ ਹੋਣਾ। ਗਾਣਾ ਪਾਸ ਹੈ।
ਹੀਲਿਆਂ ਨੂੰ ਹਾਂ ਕਰਾਂਗੇ ਤਾਂ ਵਸੀਲੇ ਹੋਣਗੇ, ਬੇਰੁਖੀ ਨੂੰ ਨਾ ਕਰਾਂਗੇ ਤਾਂ ਵੀ ਵਸੀਲੇ ਹੋਣਗੇ। ਤਾਂ ਬਹੁਤ ਖੂਬਸੂਰਤ ਸਤਰਾਂ ਜਿਹੜੀਆਂ ਨੇ ਸਤਿੰਦਰ ਸਰਤਾਜ ਤੇ ਹਾਲ ਹੀ ਦੇ ਵਿੱਚ ਰਿਲੀਜ਼ ਹੋਏ ਨਵੇਂ ਗੀਤ ਦੀਆਂ ਨੇ, ਜਿਸ ਦਾ ਨਾਮ ਹੈ ਵਸੀਲੇ। ਸੋ ਖੈਰ ਦੱਸ ਦਈਏ ਕਿ ਸਤਿੰਦਰ ਸਰਤਾਜ ਦੀ ਹਾਲ ਹੀ ਦੇ ਵਿੱਚ EP release ਹੋਈ ਹੈ। ਇਸ EP ਦਾ ਟਰੈਵਲ ਡਾਇਰੀਜ਼ ਨਾਮ ਹੈ, ਜਿਸ ਦਾ ਥਰਡ ਪਾਰਟ ਰਿਲੀਜ਼ ਕੀਤਾ ਗਿਆ ਤੇ ਇਸ ਥਰਡ ਪਾਰਟ ਦੇ ਵਿੱਚ ਸਰਤਾਜ ਦੇ 8 ਗੀਤ ਨੇ। ਸੋ 8 ਦੇ ਵਿੱਚੋਂ ਪਹਿਲਾ ਗੀਤ ਉਹਨਾਂ ਦਾ ਵਸੀਲੇ ਜਿਹੜਾ ਫਾਈਨਲੀ YouTube ਦੇ ਉੱਤੇ ਰਿਲੀਜ਼ ਕਰ ਦਿੱਤਾ ਗਿਆ ਤੇ ਇਸ ਗੀਤ ਨੇ ਰਿਲੀਜ਼ ਹੁੰਦੇ ਹੀ ਲੱਖਾਂ ਵਿਊਜ਼ ਇਕੱਠੇ ਕਰ ਲਏ ਨੇ। ਸੋ ਦੱਸ ਦਈਏ ਕਿ ਸਰਤਾਜ ਦੀ ਸ਼ਾਇਰੀ ਤੋਂ ਲੈ ਕੇ ਉਹਨਾਂ ਦੀ ਗਾਇਕੀ, ਉਹਨਾਂ ਦੀ ਕਲਮ ਦਾ ਹਰ ਕੋਈ ਦੀਵਾਨਾ ਹੈ। ਇਸੇ ਦੇ ਵਿਚਕਾਰ ਉਹਨਾਂ ਨੇ ਆਪਣਾ ਨਵਾਂ ਗੀਤ ਵਸੀਲੇ ਸਾਰਿਆਂ ਦੇ ਨਾਲ ਸਾਂਝਾ ਕੀਤਾ। ਸੋ ਖੂਬਸੂਰਤ ਆਵਾਜ਼ ਦੇ ਵਿੱਚ ਸਤਿੰਦਰ ਸਰਤਾਜ ਦਾ ਤੁਸੀਂ ਇਹ ਗੀਤ ਉਹਨਾਂ ਦੇ YouTube ਦੇ ਚੈਨਲ ਦੇ ਉੱਤੇ ਜਾ ਕੇ ਸੁਣ ਸਕਦੇ ਹੋ ਜਾਂ ਫਿਰ ਉਹਨਾਂ ਦੇ ਸੋਸ਼ਲ ਪਲੇਟਫਾਰਮ ਤੇ ਜਾ ਕੇ ਸੁਣ ਸਕਦੇ ਹੋ। ਸੋ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।